ਗਾਣੇ ਔਰ ਖਾਸ ਕਰਕੇ ਪੰਜਾਬੀ ਗਾਣੇ ਜਿਹੜੇ ਅੱਜ ਕੱਲ੍ਹ ਅਸੀਂ ਸੁਣਦੇ ਹੀ ਨਹੀਂ, ਦੇਖਦੇ ਨਹੀਂ ਹਾਂ। ਅੱਜ ਕੱਲ੍ਹ ਇੱਕ ਗੀਤ ਬਹੁਤ ਤੇਜ਼ੀ ਦੇ ਨਾਲ ਹਿੱਟ ਹੋ ਰਿਹਾ ਔਰ ਤੁਹਾਡੀ ਜ਼ੁਬਾਨ ਤੇ ਵੀ ਜ਼ਰੂਰ ਚੜ੍ਹਿਆ ਹੋਏਗਾ, ਸੁਣਿਆ ਵੀ ਹੋਏਗਾ ਔਰ ਦੇਖਿਆ ਵੀ ਹੋਏਗਾ, ਐਮੀ ਵਿਰਕ ਤੇ ਉਹਦੇ ਨਾਲ ਨਿਮਰਤ ਖੈਰਾ ਹੋਣਾਂ ਦੀ ਆਵਾਜ਼ ਦੇ ਵਿੱਚ ਔਰ ਫਿਲਮਾਇਆ ਗਿਆ ਹੈ ਇਹ ਗੀਤ ਔਰ ਇਹਦਾ ਟਾਈਟਲ ਦਿੱਤਾ ਗਿਆ ਹੈ Tell Me Honestly. Tell Me Honestly ਇਸ ਗੀਤ ਦੇ ਵਿੱਚ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਜਿੱਥੇ ਤੁਹਾਨੂੰ ਇੱਕ ਬੜਾ ਖੂਬਸੂਰਤ ਮਾਹੌਲ ਨਜ਼ਰ ਆਉਂਦਾ ਹੈ, ਸ਼ੁਰੂਆਤ ਦੇ ਵਿੱਚ ਕੁਝ ਡਾਇਲੌਗ ਬਾਜ਼ੀ ਵੀ ਨਜ਼ਰ ਆਉਂਦੀ ਹੈ ਜਿਹਦੇ 'ਚ ਬਹੁਤ ਸਾਰੇ ਸੂਟ ਖਰੀਦੇ ਜਾਂਦੇ ਨੇ।
ਜੇ ਮੈਂ ਸੋਹਣੀ ਨਾ ਨਾ ਲੱਗੀ, ਮੈਂ ਨਹੀਂ ਵਿਆਹ ਤੇ ਆਉਣਾ।
ਓ ਹੈਲੋ, ਤੇਰੀ ਭੂਆ ਦੇ ਮੁੰਡੇ ਦਾ ਵਿਆਹ ਨਹੀਂਗਾ, ਆਪਣਾ ਦੋਵਾਂ ਦਾ ਵਿਆਹ, ਆਉਣਾ ਪੈਣਾ ਵਾ ਉੱਥੇ।
ਆ ਜਾਊਂਗੀ, ਪਰ ਇੱਕ ਸ਼ਰਤ ਆ।
ਕੀ?
ਸ਼ਾਪਿੰਗ ਤੇ ਲੈ ਕੇ ਚੱਲੋ।
ਯਾਰ ਸਭ ਚੱਲ ਹੋ ਰੈਡੀ, ਮੈਂ ਆਉਣਾ ਯਾਰ।
ਫਿਰ ਗੀਤ ਸ਼ੁਰੂ ਹੁੰਦਾ ਹੈ ਔਰ ਗੀਤ ਇਹ ਜਿਹੜਾ ਹੈ, ਵੈਸੇ ਅਸੀਂ ਦੇਖੀਏ ਤਾਂ ਪੁਰਾਣੇ ਸਮੇਂ ਦੇ ਵਿੱਚ ਇੱਦਾਂ ਹੁੰਦਾ ਸੀਗਾ ਕਿ ਮੇਲ ਪਾਰਟ ਜਿਹੜਾ ਹੈ ਉਹ ਫੀਮੇਲ ਗਾਉਂਦੀ ਸੀ ਔਰ ਫੀਮੇਲ ਪਾਰਟ ਜਿਹੜਾ ਉਹ ਮੇਲ ਗਾਇਆ ਜਾਂਦਾ ਸੀ। ਇਹਦੇ ਵਿੱਚ ਵੀ ਕੁਝ ਇੱਦਾਂ ਦਾ ਹੀ ਸਾਨੂੰ ਨਜ਼ਰ ਆਉਂਦਾ ਹੈ। ਗੀਤ ਜਿਹੜਾ ਹੈ ਉਹ ਫਿਲਮਾਇਆ ਔਰ ਗਾਇਆ ਨਿਮਰਤ ਖਹਿਰਾ ਹੋਣਾਂ ਦੇ ਪਾਰਟ ਤੋਂ ਹੈ ਤੇ ਇਹਨੂੰ ਫਿਲਮਾਇਆ ਜਿਹੜਾ ਗਿਆ ਹੈ ਉਹ ਐਮੀ ਵਿਰਕ ਹੋਣਾਂ ਦੇ ਪਾਰਟ ਤੋਂ ਹੈ। ਆਵਾਜ਼ ਐਮੀ ਵਿਰਕ ਹੋਣਾਂ ਦੀ ਹੈ ਔਰ ਕਿਤੇ ਕਿਤੇ ਜੇ ਤੁਸੀਂ ਅੱਗੇ ਜਾ ਕੇ ਦੇਖੋ ਤਾਂ ਗੀਤ ਦੇ ਵਿੱਚ ਬੋਲ ਦੇ ਨਾਲ ਲਿਪ ਸਿੰਕ ਕਰਦੇ ਹੋਏ ਵੀ ਤੁਹਾਨੂੰ ਐਮੀ ਵਿਰਕ ਨਜ਼ਰ ਆਉਂਦੇ ਆ, ਜਦ ਕਿ ਗੀਤ ਜਿਹੜਾ ਹੈ ਉਹ ਨਿਮਰਤ ਖਹਿਰਾ ਦੇ ਪਰਸਪੈਕਟਿਵ ਤੋਂ।
ਜੋੜੀ ਤੇਰੀ ਮੇਰੀ ਸੋਹਣਿਆ ਵੇ ਜੱਚਦੀ ਬੜੀ ਆ।
ਪਹਿਲਾ ਪੈਰਾ ਜਦੋਂ ਅਸੀਂ ਸੁਣਦੇ ਹਾਂ ਤਾਂ ਉਹਦੇ 'ਚ ਜੋੜੀ ਤੇਰੀ ਮੇਰੀ ਸੋਹਣਿਆ ਵੇ ਜੱਚਦੀ ਬੜੀ ਆ, ਜੱਟੀ ਤੇਰੇ ਨਾਲ ਜੱਟਾ ਕਿਸੇ ਹੱਕ ਨਾਲ ਖੜੀ ਹੈ, ਸੁਭਾਅ ਖੁੱਲ੍ਹਾ ਪਾਵਾਂ ਸੂਟ ਤੰਗ ਤੰਗ ਵੇ, ਦੱਸ ਤੇਰੀ ਫੇਵਰੇਟ ਕਿਹੜੀ ਜੱਟਾ ਮੰਗ ਵੇ, ਮਰਜ਼ੀ ਤੇਰੀ ਤੋਂ ਭੋਰਾ ਬਾਹਰ ਨਹੀਂ ਹੋਣਾ, ਗੱਲ ਖੜੀ ਵੇ ਤੇਰੇ ਹੁੰਗਾਰੇ 'ਚ ਜੱਟਾ, ਦੱਸ ਜੱਟੀ ਦੱਸ ਜੱਟੀ ਕੱਚ ਜੱਚਦੀ ਪਲਾਜ਼ੋ ਜੀਨ ਜਾਂ ਸ਼ਰਾਰੇ 'ਚ ਜੱਟਾ।
ਦੱਸ ਜੱਟੀ ਦੱਸ ਜੱਟੀ ਕਾਹ 'ਚ ਜੱਚਦੀ, ਪਲਾਜ਼ੋ ਜੀਨ ਜਾਂ ਸ਼ਰਾਰੇ 'ਚ ਜੱਟਾ।
ਹੁਣ ਪਲਾਜ਼ੋ ਜੀਨ ਤੇ ਸ਼ਰਾਰੇ ਦੀ ਗੱਲ ਹੁੰਦੀ ਹੈ, ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਹੈ ਔਰ ਇਹ ਟ੍ਰੈਂਡ ਇੱਦਾਂ ਹੀ ਬਣਦਾ ਹੈ ਜਦੋਂ ਗੀਤਾਂ ਦੇ ਜ਼ਰੀਏ ਸਾਡੇ ਤੱਕ ਪਹੁੰਚਦਾ ਹੈ। ਬਹਰਹਾਲ ਇਸ ਗੀਤ ਦੀ ਸ਼ੁਰੂਆਤ ਦੇ ਵਿੱਚ ਵੀ ਇੱਦਾਂ ਦਾ ਕੁਝ ਮਾਹੌਲ ਸਿਰਜਿਆ ਗਿਆ ਕਿ ਬਹੁਤ ਸਾਰੇ ਸੂਟ ਲੈ ਕੇ ਆਉਂਦੇ ਨੇ ਔਰ ਸੂਟ ਲੈਣ ਦੇ ਲਈ ਜਦੋਂ ਉੱਥੇ ਜਾਂਦੇ ਨੇ ਤਾਂ ਉਹਦੇ 'ਚ ਇਸ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਦੱਸ ਕਾਹਦੇ 'ਚ ਮੈਂ ਜੱਚਦੀ ਹਾਂ। ਬਹਰਹਾਲ ਇਹ ਕੁੜੀ ਦੇ ਪਰਸਪੈਕਟਿਵ ਤੋਂ ਗੱਲ ਸਾਰੀ ਕੀਤੀ ਜਾ ਰਹੀ ਹੈ, ਪਰ ਫਲਮਾਈ ਜਿਹੜੀ ਹੈ ਉਹ ਤੁਹਾਨੂੰ ਪਤਾ ਹੈ ਐਮੀ ਵਿਰਕ ਹੋਣਾਂ 'ਤੇ ਜਾ ਰਹੀ ਹੈ। ਉਸ ਤੋਂ ਬਾਅਦ ਅਗਲਾ ਪੈਰਾ ਆਉਂਦਾ ਹੈ।
ਹੁਸਨ ਵੀ ਮੁਫਤ ਚ ਦਿੱਤਾ ਰੱਬ ਨੇ।
ਹੁਸਨ ਵੀ ਮੁਫਤ 'ਚ ਦਿੱਤਾ ਰੱਬ ਨੇ, ਪੂਰੀਆਂ ਤੂੰ ਜੱਟਾ ਸਭ ਰੀਝਾਂ ਕੀਤੀਆਂ, ਲਾਈਟ ਵੇਟ ਮੇਰੇ ਵੇ ਤੂੰ ਪੈਰਾਂ ਵਾਸਤੇ, ਝਾਂਜਰਾਂ ਵੀ ਸੋਹਣਿਆ ਬਣਾ ਕੇ ਦਿੱਤੀਆਂ, ਸਿਰ ਚੜ੍ਹ ਬੋਲਦੇ ਆ ਮੇਰੇ ਨਖਰੇ, ਓਏ ਤੇਰੇ ਮਾਰੇ ਲਲਕਾਰੇ ਤੇ ਜੱਟਾ। ਤੁਸੀਂ ਦੇਖੋਗੇ ਕਿ ਇਹਦੇ ਵਿੱਚ ਲਾਈਟ ਵੇਟ ਮੇਰੇ ਵੇ ਤੂੰ ਪੈਰਾਂ ਵਾਸਤੇ, ਯਾਨੀ ਲਾਈਟ ਵੇਟ ਇੱਕ ਅੰਗਰੇਜ਼ੀ ਦਾ ਲਫ਼ਜ਼ ਹੈ, ਬਟ ਉਹਨੂੰ ਬੜੀ ਖੂਬਸੂਰਤੀ ਦੇ ਨਾਲ ਪੰਜਾਬੀ ਦੇ ਵਿੱਚ ਪਰੋਇਆ ਗਿਆ।
ਔਰ ਜਿਵੇਂ ਕਿ ਤੁਸੀਂ ਪਹਿਲੇ ਨੋਟ ਕੀਤਾ ਹੋਵੇਗਾ ਕਿ ਇਸ ਗੀਤ ਦਾ ਸਿਰਲੇਖ ਜਾਂ ਟਾਈਟਲ ਜਿਹੜਾ ਹੈ ਉਹ ਵੀ Tell Me Honestly ਅੰਗਰੇਜ਼ੀ ਦਾ ਹੈ, ਪਰ ਹਾਂ ਗੀਤ ਪੰਜਾਬੀ ਦੇ ਵਿੱਚ ਹੈ। ਅਗਲੇ ਪੈਰੇ ਦੇ ਵਿੱਚ ਇੱਕ ਟਵਿਸਟ ਆਉਂਦਾ ਹੈ। ਗੀਤ ਦਾ ਜਿਹੜਾ ਫਿਲਮਾਂਕਣ ਹੈ ਉਹ ਵੀ ਔਰ ਨਾਲ ਦੀ ਨਾਲ ਉਸ ਗੀਤ ਦੇ ਬੋਲ ਜਿਹੜੇ ਨੇ ਉਹ ਵੀ ਫੀਮੇਲ ਵੌਇਸ 'ਚ ਕਨਵਰਟ ਹੋ ਜਾਂਦੇ ਨੇ, ਜਿਹਦੇ ਵਿੱਚ ਇਹ ਗੀਤ ਐਕਚੁਅਲੀ ਹੋਣਾ ਚਾਹੀਦਾ ਨਜ਼ਰ ਆਉਂਦਾ ਸੀ। ਗੀਤ ਦੇ ਬੋਲ ਆਉਂਦੇ ਨੇ ਕਿ ਉਹ ਇੱਕ ਸੋਹਣਾ ਕਹਿੰਦੇ ਚੰਨ ਨੂੰ, ਵੇ ਮੈਂ ਆਖਾਂ ਸੋਹਣਾ ਤੈਨੂੰ ਮਾਹੀਆ, ਓਏ ਉਹਦੇ ਵਿੱਚ ਤੂੰ ਧੜਕੇ ਜੋ ਸੀਨੇ ਵਿੱਚ ਦਿਲ ਮਾਹੀਆ, ਮੈਂ ਹੋਰ ਦੱਸ ਕੀ ਮੰਗਣਾ ਜਦੋਂ ਤੂੰ ਹੀ ਗਿਆ ਮਿਲ ਮਾਹੀਆ।
ਮੈਂ ਹੋਰ ਦੱਸ ਕੀ ਮੰਗਣਾ ਜਦੋਂ ਤੂੰ ਹੀ ਗਿਆ ਮਿਲ ਮਾਹੀਆ।
ਇਹ ਕੁੜੀ ਦੇ ਪਰਸਪੈਕਟਿਵ ਤੋਂ ਔਰ ਕੁੜੀ ਦੀ ਆਵਾਜ਼ ਦੇ ਵਿੱਚ ਗਾਇਆ ਹੋਇਆ ਇਹ ਫਿਲਮਾਇਆ ਹੋਇਆ ਨਜ਼ਰ ਆਉਂਦਾ ਹੈ ਤੇ ਮੈਨੂੰ ਤੇ ਇਉਂ ਲੱਗਦਾ ਹੈ ਕਿ ਇਹ ਜ਼ਿਆਦਾ ਇਫੈਕਟਿਵ ਨਜ਼ਰ ਆਉਂਦਾ ਹੈ ਬਨਿਸਬਤਨ ਇਸ ਦੇ ਕਿ ਪੂਰੇ ਦੇ ਪੂਰੇ ਗੀਤ ਤੋਂ। ਬਹਰਹਾਲ ਡਾਇਰੈਕਟਰ ਦੀ ਆਪਣੀ ਸੋਚ ਹੈ, ਆਪਣੀ ਸਮਝ ਹੈ। ਅਗਲੇ ਪੈਰੇ ਦੇ ਬੋਲ ਆਉਂਦੇ ਨੇ ਜੋ ਫਿਰ ਐਮੀ ਵਿਰਕ ਹੋਣਾਂ ਦੇ ਉੱਤੇ ਫਿਲਮਾਏ ਗਏ ਨੇ ਔਰ ਐਮੀ ਵਿਰਕ ਹੋਣਾਂ ਦੀ ਆਵਾਜ਼ ਦੇ ਵਿੱਚ ਹੀ ਨੇ। ਵੈਸੇ ਸਭ ਕੁਝ ਕਰੇ ਨਖਰੋ ਨੂੰ ਸੂਟ ਵੇ, ਤੇਰੀ ਵੀ ਪਸੰਦ ਲੈਣੀ ਪੁੱਛ ਸੱਜਣਾ, ਤੂੰ ਹੀ ਐਵੇਂ ਪਹਿਲੀ ਪਸੰਦ ਜੱਟੀ ਦੀ, ਤੇਥੋਂ ਬਿਨਾਂ ਚਾਹੀਦਾ ਨਹੀਂ ਕੁਛ ਸੱਜਣਾ, ਸਭ ਕੁਝ ਲੈ ਕੇ ਦਿੱਤਾ ਪਹਿਲੇ ਬੋਲ ਤੇ, ਉਹ ਗੱਲ ਕਹੀ ਨਾ ਦੁਬਾਰਾ ਮੈਂ ਜੱਟਾ। ਯਾਨੀ ਕਿ ਪਹਿਲੀ ਗੱਲ ਦੇ ਵਿੱਚ ਹੀ ਤੂੰ ਮੇਰੀ ਗੱਲ ਪੁਗਾ ਦਿੱਤੀ, ਮੈਨੂੰ ਦੁਬਾਰਾ ਕਹਿਣ ਦੀ ਲੋੜ ਨਹੀਂ ਪਈ। ਦੱਸ ਜੱਟੀ ਦੱਸ ਜੱਟੀ ਕੱਚ ਜੱਚਦੀ ਪਲਾਜ਼ੋ ਜੀਨ ਜਾਂ ਸ਼ਰਾਰੇ 'ਚ ਜੱਟਾ। ਸੋ ਅੱਜ ਅਸੀਂ ਗੱਲ ਕੀਤੀ ਇਸ ਗੀਤ ਦੇ ਬਾਰੇ ਔਰ ਇਸ ਗੀਤ ਦੇ ਵਿੱਚ ਛੁਪੇ ਹੋਏ ਉਸ ਪਹਿਲੂ ਦੇ ਬਾਰੇ ਜਿਹੜੇ ਸੁਣਨ ਦੇ ਉੱਤੇ ਸ਼ਾਇਦ ਸਾਡੇ ਜ਼ਿਹਨ ਦੇ ਵਿੱਚ ਨਹੀਂ ਆਉਂਦਾ, ਪਰ ਜੇ ਅਸੀਂ ਸੋਚਦੇ ਹਾਂ ਤਾਂ ਫਿਰ ਸਾਨੂੰ ਸੋਚਣਾ ਪੈਂਦਾ ਕਿ ਯਾਰ ਗੱਲ ਤੇ ਸਹੀ ਕਹੀ ਜਾ ਰਹੀ ਹੈ। ਵੈਸੇ ਤੁਸੀਂ ਵੀ ਦੱਸਿਓ ਕਿ ਗੱਲ ਸਹੀ ਕਹੀ ਜਾਂ ਨਹੀਂ।